ਉਹਨਾਂ ਦੇ ਨਾਲ ਨੇ ਮੀਨਾ ਜੀ, ਐਸਐਚਓ ArvinderSingh ਜੀ।
ਛੇੜਿਆ ਹੋਇਆ ਜੀ, ਇਹਦੇ 'ਚ ਇੱਕ ਬੜੀ ਤਕੜੀ ਪ੍ਰੋਬਲਮ ਆ ਰਹੀ ਹੈ ਨਫਰੀ ਦੀ, ਜਿਹੜੀ ਥਾਣੇ ਦੇ ਵਿੱਚ ਨਫਰੀ ਦੀ ਪ੍ਰੋਬਲਮ ਹੈ ਜੀ। ਉਹਦੇ 'ਚ ਪੁਲਿਸ ਇੰਨੀ ਬਿਜੀ ਹੈ ਜਿਹੜੀ ਕਿ ਕੁਛ ਹਾਈ ਕੋਰਟ, ਕੁਛ ਸੈਸ਼ਨ ਕੋਰਟ, ਕੁਛ ਜਿਹੜੇ ਬੰਦੇ ਫੜਨੇ ਜੀ ਉਹਨਾਂ ਨੂੰ ਛੱਡਣ ਚਲੀ ਜਾਂਦੀ ਹੈ। ਕੁਛ ਮੁਲਾਜ਼ਮ ਇੱਦਾਂ ਦੇ ਥਾਣੇ 'ਚ ਪਾਇਆ ਗਿਆ ਵੀ ਉਹ ਟ੍ਰੇਨਿੰਗ 'ਤੇ ਚਲੇ ਗਏ ਜੀ ਜਾਂ ਕੁਛ ਵੀ ਹੈ। ਉਸ ਕਰਕੇ ਜਿਹੜੇ ਥਾਣੇ ਦੇ ਵਿੱਚ 2 ਜਾਂ 3 ਮੁਲਾਜ਼ਮ 4 ਰਹਿ ਜਾਂਦੇ ਜੀ, ਉਹਦੇ ਵਿੱਚ ਨਫਰੀ ਦੀ ਬੜੀ। ਜੇਕਰ ਤੁਸੀਂ ਨਫਰੀ ਵਧਾਓਗੇ ਤਾਂ ਅਸੀਂ ਅਗਰ ਥਾਣੇ ਫੋਨ ਕਰੀਏ ਜਾਂ 100 ਨੰਬਰ 'ਤੇ ਫੋਨ ਕਰੀਏ, ਕਿਸੇ ਵੀ ਜਗ੍ਹਾ ਫੋਨ ਕਰੀਏ, ਤਾਂ ਜਿਹੜੀ ਪੁਲਿਸ ਹੈ ਇਮੀਡੀਏਟਲੀ ਉਸ ਜਗ੍ਹਾ ਪਹੁੰਚ ਜਾਵੇ। ਕਈ ਵਾਰੀ ਜਿਹੜਾ ਨਸ਼ਾ ਤਸਕਰ ਹੈ ਉਹਦੇ ਕੋਲ ਕੋਈ ਹਥਿਆਰ ਹੋਵੇ, ਬੰਦੇ ਦੇ ਮਾਰ ਕੇ ਲੰਘ ਜਾਂਦਾ ਜੀ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਤੇ ਕਿਰਪਾ ਕਰਕੇ ਜਿਹੜੀ ਨਫਰੀ ਹੈ ਜੀ ਉਹ ਵਧਾਈ ਜਾਵੇ ਥਾਣੇ।
ਅਫਸਰ ਸਾਹਿਬਾਨ, ਇਸ ਇਲਾਕੇ ਤੋਂ ਆਏ ਹੋਏ ਪ੍ਰਮੁੱਖ ਸ਼ਖਸੀਅਤਾਂ, ਪੱਤਰਕਾਰ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਮੀਟਿੰਗ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਐਸਐਸਪੀ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਇਹ ਬੇਨਤੀ ਕੀਤੀ ਹੈ ਕਿ ਸਾਨੂੰ ਫੀਡਬੈਕ ਦਿਓ ਕਿ ਕਿੰਨਾ ਨਸ਼ਾ ਖਤਮ ਹੋਇਆ ਹੈ ਆਪਣੇ ਸਾਰਿਆਂ ਦੇ ਮਿਲ ਕੇ ਉਪਰਾਲੇ ਕਰਨ ਦੇ ਬਾਵਜੂਦ, ਤੇ ਕਿੱਥੇ ਕਿੱਥੇ ਅਜੇ ਚੋਰ ਮੋਰੀਆਂ ਰਾਹੀਂ ਨਸ਼ਾ ਕੋਈ ਕਿਤੇ ਵਿਕਦਾ ਹੈ। ਇਹਦੇ ਬਾਰੇ ਤੁਹਾਡੇ ਸੁਝਾਅ ਵੀ ਸੁਣੇ ਨੇ। ਐਸਐਸਪੀ ਸਾਹਿਬ ਨੇ ਬਹੁਤ ਹੀ ਸੁਚੱਜੇ ਤਰੀਕੇ ਤੁਹਾਨੂੰ ਉਹਨਾਂ ਆਪਾਂ ਸਾਹ ਲੈਣਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਵੀ ਕੋਈ ਬੰਦਾ ਕੋਈ ਗਲਤ ਕੰਮ ਕਰਦਾ ਹੈ, ਉਹ ਫੜਿਆ ਜਾਂਦਾ ਜਲਦੀ। ਉਹ ਪੁਲਿਸ ਦੀ ਜਿਹੜੀ ਹੈਗੀ ਹੈ ਚੰਗੀ ਮਿਹਨਤ ਹੈ ਤੇ ਪੁਲਿਸ ਦੀ ਹੁਸ਼ਿਆਰੀ ਨਾਲ ਜਿਹੜੇ ਫੜੇ। ਇੱਕ ਮੇਰੇ ਕੋਲ ਪਿੱਛੇ ਜਿਹਾ ਕੰਪਲੇਂਟਸ ਆਈਆਂ ਸਨ ਮੋਰਿੰਡੇ ਦੀ। ਹਾਂਜੀ, ਅੱਜ ਜਿਹੜਾ ਇੱਥੇ ਮੋਰਿੰਡਾ ਦੇ ਵਿੱਚ ਮੀਟਿੰਗ ਕੀਤੀ ਹੈ ਯੁੱਧ ਨਸ਼ਾ ਵਿਰੁੱਧ, ਇਹ ਸਾਡੀਆਂ ਲਗਾਤਾਰ ਸੰਪਰਕ ਮੀਟਿੰਗ ਚੱਲਦੀਆਂ ਨੇ। ਅੱਜ ਦੀ ਮੀਟਿੰਗ ਦਾ ਖਾਸ ਮੰਤਵ ਇਹ ਸੀ ਕਿ ਅਸੀਂ ਪਬਲਿਕ ਤੋਂ, ਜਿਹੜੀ ਇਹਨਾਂ ਇਲਾਕਿਆਂ ਤੋਂ ਲੋਕ ਆਏ ਨੇ, ਉਹਨਾਂ ਤੋਂ ਫੀਡਬੈਕ ਲਈਏ ਕਿ ਕਿੰਨਾ ਨਸ਼ਾ ਖਤਮ ਹੋ ਗਿਆ ਤੇ ਕਿਹੜੇ ਕਿਹੜੇ ਕੋਈ ਸੌਦਾਗਰ ਹੈਗੇ ਨੇ ਨਸ਼ਾ ਵੇਚਣ ਵਾਲੇ। ਉਸ ਸੰਬੰਧ ਦੇ ਵਿੱਚ ਪਬਲਿਕ ਨਾਲ ਵਿਚਾਰ ਵਟਾਂਦਰੇ ਵੀ ਕੀਤੇ ਨੇ, ਲੇਕਿਨ ਲੋਕਾਂ ਨੇ ਪੁਲਿਸ ਦੀ ਇਸ ਕੰਮ ਨੂੰ, ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ, ਪੂਰੀ ਸੈਟਿਸਫੈਕਸ਼ਨ ਦੱਸੀ ਹੈ। ਲੋਕ ਸੈਟਿਸਫਾਈਡ ਨੇ ਇਹਦੇ ਤੇ ਕਿ ਪੁਲਿਸ ਵੱਲੋਂ ਅੱਛਾ ਕੰਮ ਕੀਤਾ ਜਾ ਰਿਹਾ ਔਰ ਨਸ਼ਾ ਜਿਹੜਾ ਹੈ ਆਲਮੋਸਟ ਜਿਹੜਾ ਕੰਟਰੋਲ ਦੇ ਵਿੱਚ ਹੈ। ਜਿਹੜੇ ਮਾੜੇ ਮੋਟੇ ਕੋਈ ਉੱਨੀ ਇੱਕੀ ਰਹਿੰਦੇ ਨੇ, ਉਹਦੇ ਚ ਪਬਲਿਕ ਨੂੰ ਰਿਕੁਐਸਟ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਹੈਲਪਲਾਈਨ ਦਿੱਤੀਆਂ ਗਈਆਂ ਨੇ, ਉਹਦੇ ਤੇ ਆਪਣਾ ਸਾਨੂੰ ਮੈਸੇਜ ਕਰੋ, ਉੱਥੇ ਦੱਸੋ, ਤੁਹਾਡੇ ਨਾਂ ਹਮੇਸ਼ਾ ਜਿਹੜੇ ਸੀਕਰੇਟ ਰੱਖੇ ਜਾਂਦੇ ਨੇ ਤਾਂ ਕਿ ਜਿਹੜੇ ਮਾੜੇ ਮੋਟੇ ਰਹਿ ਗਏ ਨੇ ਕੋਈ, ਉਹਨਾਂ ਤੇ ਵੀ ਸਖਤ ਐਕਸ਼ਨ ਜਿਹੜਾ ਲਿਆ ਜਾਵੇ। ਇਸ ਤੋਂ ਸਿਵਾਏ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਯਾਤਰਾ ਕੱਢੀ ਗਈ। ਹਰੇਕ ਹਲਕੇ ਦੇ ਵਿੱਚ ਹਲਕਾ ਵਿਧਾਇਕ ਜਾ ਰਹੇ ਨੇ, ਸਾਡੇ ਅਫਸਰ ਸਾਹਿਬਾਨ ਜਾ ਰਹੇ ਨੇ, ਪੂਰੀ ਫੀਡਬੈਕ ਲੈ ਰਹੇ ਨੇ ਲੋਕਾਂ ਤੋਂ ਕਿ ਕਿੰਨਾ ਨਸ਼ਾ ਖਤਮ ਹੋ ਗਿਆ, ਕੀ ਰੀਜ਼ਨ ਨੇ, ਤੁਹਾਡੇ ਸੁਝਾਅ ਕੀ ਨੇ, ਨਾਲ ਉਹਨਾਂ ਸੁਝਾਵਾਂ ਨੂੰ ਲੈ ਕੇ ਅਸੀਂ ਹੋਰ ਅੱਗੇ ਆਪਣੀ ਕਾਰਜ ਪ੍ਰਣਾਲੀ ਨੂੰ ਜਿਹੜਾ ਬਿਹਤਰ ਬਣਾ ਕੇ ਤੁਹਾਡੇ ਸਾਰਿਆਂ ਦੇ ਪ੍ਰੈਸ ਰਾਹੀਂ, ਤੁਹਾਡੇ ਸਹਿਯੋਗ ਰਾਹੀਂ ਆਪਾਂ ਇਸ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਉਹ ਖਤਮ ਕਰ ਸਕਦੇ ਹਾਂ।
ਸਰ, ਇੱਕ ਚਮਕੌਰ ਸਾਹਿਬ ਮੋਰਿੰਡਾ ਦੇ ਵਿੱਚ ਵੀ ਸਰ ਨਸ਼ੇ ਨੂੰ ਲੈ ਕੇ ਕਾਫੀ ਹਲੇ ਪਰੇਸ਼ਾਨੀਆਂ ਬਣਦੀਆਂ ਨਜ਼ਰ ਆ ਰਹੀਆਂ, ਦੜੇ ਸੱਟੇ ਦਾ ਕੰਮ ਵੀ ਉਸੇ ਤਰ੍ਹਾਂ ਸਰ ਜਾਰੀ ਹੈ ਜੀ।
ਦੇਖੋ, ਪਿੱਛੇ ਜਿਹਾ ਕੋਈ ਸਾਡੇ ਕੋਲ ਸ਼ਿਕਾਇਤ ਹੈ ਸੀ ਇੱਥੇ, ਉਹਦੇ 'ਚ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ ਰੇਡ ਕਰਨ ਲਈ, ਇਹਨਾਂ ਨੇ ਰੇਡ ਕਰਕੇ ਅਸੀਂ ਸੀਕਰੇਟ ਰੱਖਿਆ ਸੀ ਸਾਰਾ, ਉਹਦੇ 'ਚ ਬੰਦਿਆਂ ਤੇ ਪਰਚੇ ਵੀ ਦਰਜ ਹੋਏ ਨੇ। ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਤੁਰੰਤ ਐਸਐਸਪੀ ਸਾਹਿਬ ਨੂੰ ਦੱਸੋ, ਮੈਨੂੰ ਦੱਸੋ, ਅਸੀਂ ਜਿਹੜਾ ਉਹਨਾਂ ਤੇ ਸਖਤ ਐਕਸ਼ਨ ਲਈਏ।